ਕਹਿੰਦੇ ਸੇਵਾ ਦੇਸ਼ ਤੇ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਹਨੇ ਇਸ ਸੇਵਾ ਵਿੱਚ ਪੈਰ ਪਾਇਆ, ਉਹਨੇ ਲੱਖ ਮੁਸੀਬਤਾਂ ਘਾਲੀਆਂ ਨੇ। ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ। ਉਸਨੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ ਕਿ ਪਹਿਲਾਂ ਕੌਣ ਨਹੀਂ ਜਾਣਦਾ, ਸਾਰੇ ਇਕੱਠੇ ਸੀਗੇ। ਜਦ ਸ਼ੀਤਲ ਅੰਗੁਰਾਲ ਤੇ ਖੋਲਿਆ ਸਾਰਾ ਕੁਝ, ਰੋੜੇ ਕੋਲ ਆ ਗਿਆ ਤਾਂ ਇਹ ਭੱਜ ਗਏ ਹੈ। ਲੇਕਿਨ ਇੱਕ ਗੱਲ ਜ਼ਰੂਰ ਹੈ, ਇਹ ਸਾਰੇ ਘਟਨਾਕ੍ਰਮ ਦੇ ਵਿੱਚ ਕਿ ਕਰਿਆ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸ਼ਹਿ ਤੇ, ਚਾਹੇ ਉਹ ਪਹਿਲਾਂ ਸ਼ੀਤਲ ਕਰਦਾ ਸੀ, ਚਾਹੇ ਫਿਰ ਉਹ ਰਿੰਕੂ ਕਰਦਾ ਸੀ, ਚਾਹੇ ਹੁਣ ਕੇ ਨਾ ਖੇਲੋ। ਤੁਸੀਂ ਉਹਨੂੰ ਖੜਾ ਤਾਂ ਦਿੱਤਾ ਸਟੇਜ ਪਰ, ਉਹਨੂੰ ਫਿਰ ਤਕੜਾ ਤਾਂ ਕਰ ਦਿੰਦੇ। ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਵੀ ਬਚਾਣੀ। ਉਹ ਵੀ ਠੀਕ ਹੈ ਇੱਕ ਜਗ੍ਹਾ ਕਿ ਕਿੰਨਾ ਕੁ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ। ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਹੈ, ਮੈਂ ਉਹਦੇ ਨਾਲ ਖੜਾ। ਮੈਂ ਕਹਿੰਦਾ ਮੈਨੂੰ ਦਵੇ ਉਹ। ਮੈਂ ਤੁਹਾਡੇ ਸਾਰੇ ਪੱਤਰਕਾਰ
ਸੀਐਮ ਤੱਕ ਪਹੁੰਚਾਊਂਗਾ।
ਸ਼ੀਤਲ ਅੰਗੁਰਾਲ ਨੇ ਬਹੁਤ ਹੀ ਸੰਗੀਨ ਜਿਹੜੇ ਇਲਜ਼ਾਮ ਹੈ, ਉਹ ਆਮ ਆਦਮੀ ਪਾਰਟੀ ਤੇ ਸਮੁੱਚੇ ਤੌਰ ਤੇ ਲਗਾਏ ਹੈ। ਉਹਨਾਂ ਦੇ ਐਮਐਲਏ ਤੇ ਵੀ ਲਗਾਏ ਹੈ, ਮੁੱਖ ਮੰਤਰੀ ਦੇ ਪਰਿਵਾਰ ਤੇ ਵੀ ਲਗਾਏ ਹੈ। ਇਹ ਕੋਈ ਛੋਟੀ ਗੱਲ ਨਹੀਂ ਹੈ, ਇਸ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਠੀਕ ਹੈ, ਕਿੰਨਾ ਕੁ ਲੜ ਸਕਦਾ ਇੱਕ ਆਦਮੀ? ਕਹਿੰਦੇ ਸੇਵਾ ਦੇਸ਼ ਤੇ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖਾਲੀਆਂ ਨੇ। ਜਿਹਨੇ ਇਸ ਸੇਵਾ ਵਿੱਚ ਪੈਰ ਪਾਇਆ, ਉਹਨੇ ਲੱਖ ਮੁਸੀਬਤਾਂ ਘਾਲੀਆਂ ਨੇ। ਉਹ ਆਪਣੀ ਧੀ ਨੂੰ ਨਾਲ ਲੈ ਕੇ ਖੜ ਗਿਆ ਕਿ ਮੇਰੇ ਟੱਬਰ ਨੂੰ ਖਤਰਾ ਹੈ। ਉਸਨੇ ਕਿਹਾ ਕਿ ਮੈਨੂੰ ਪਾਕਿਸਤਾਨ ਤੋਂ ਟੈਲੀਫੋਨ ਆਇਆ। ਕਿਆ ਮੁੱਖ ਮੰਤਰੀ ਜੀ ਦੱਸਣਗੇ ਕਿ ਇਸ ਦਾ ਸਾਰਾ ਮੁੱਖ ਮੰਤਰੀ ਦੇ ਖਿਲਾਫ ਸੀ, ਫਿਰ ਪਾਕਿਸਤਾਨ ਤੋਂ ਤਾਂ ਧਮਕੀਆਂ ਕੌਣ ਦੇ ਰਿਹਾ? ਕਿਆ ਲਿੰਕ ਹੈ ਸਰਕਾਰ ਦਾ ਪਾਕਿਸਤਾਨ ਦੇ ਨਾਲ ਕਿ ਪਾਕਿਸਤਾਨ ਤੋਂ ਧਮਕੀਆਂ ਆਉਣ ਲੱਗ ਗਈਆਂ? ਗੱਲ ਮੁੱਖ ਮੰਤਰੀ ਨਾਲ, ਲੜਾਈ ਮੁੱਖ ਮੰਤਰੀ ਦੇ ਨਾਲ ਹੈ ਤੇ ਐਲੀਗੇਸ਼ਨ ਮੁੱਖ ਮੰਤਰੀ ਦੇ ਪਰਿਵਾਰ ਤੇ ਹੈ ਤੇ ਧਮਕੀ ਧਮਕੀ ਪਾਕਿਸਤਾਨ ਤੋਂ ਆ ਰਹੀ ਹੈ। ਕਿਆ ਲਿੰਕ ਹੈ? ਇਹਨੂੰ ਕੌਣ ਇਸਟੈਬਲਿਸ਼ ਕਰੇਗਾ? ਬਿੱਲੀ ਦੇ ਸਿਰਹਾਣੇ ਦੁੱਧ ਰੱਖਤਾ। ਉਹ ਯਾਰ, ਮੁੱਖ ਮੰਤਰੀ ਦੇ ਤਾਂ ਖਿਲਾਫ ਦਰਖਾ ਤੁਹਾਡੇ ਸਾਰੇ ਐਲੀਗੇਸ਼ਨ ਉਹਦੇ ਪਰਿਵਾਰ ਦੇ, ਤੁਸੀਂ ਮੁੱਖ ਮੰਤਰੀ ਨੂੰ ਫੜਾ ਰਹੇ ਹੋ। ਮੈਂ ਤਾਂ ਬੀਜੇਪੀ ਵਾਲਿਆਂ ਤੇ ਹੈਰਾਨ ਹੈ, ਕਿਆ ਹੈ ਤੁਹਾਡੇ ਵਿੱਚ ਨਹੀਂ ਤੁਸੀਂ ਰਲੇ ਮਿਲੇ ਹੋ ਸਾਰਾ ਕੁਝ ਇਹ।
ਪਰ ਚੰਨੀ ਸਾਹਿਬ, ਅਹ, ਉਹਨਾਂ ਦਾ ਨਾਮ ਵੀ ਲਿਆ ਵਿਧਾਇਕ ਦਾ। ਉਹਨਾਂ ਨੇ ਕਿਹਾ ਕਿ ਇਸ ਵਾਰ ਤੁਹਾਡਾ ਜਿਹੜਾ ਪ੍ਰਤਿਆਸ਼ੀ ਮੈਂ ਨਹੀਂ ਆਉਣਾ। ਇਹ ਵੀ ਕਿਤੇ ਨਾ ਕਿਤੇ ਸਵਾਲ ਵੀ ਹੈ, ਕਿਉਂਕਿ ਕਹਿ ਰਹੇ ਕਿ ਮੈਨੂੰ ਪਹਿਲਾਂ ਆਫਰ ਦਿੱਤੀ ਜਾਂਦੀ ਹੈ, ਹੋ ਰਹੇ ਨੇ, ਕੀ ਕੀ ਬੋਲ ਰਹੇ ਨੇ ਕਿ
ਦੇਖੋ, ਪਹਿਲਾਂ ਕੌਣ ਨਹੀਂ ਜਾਣਦਾ, ਸਾਰੇ ਇਕੱਠੇ ਸੀਗੇ। ਜਦ ਸ਼ੀਤਲ ਅੰਗੁਰਾਲ ਤੇ ਖੋਲਿਆ ਸਾਰਾ ਕੁਝ, ਅਰੋੜੇ ਕੋਲ ਆ ਗਿਆ ਤਾਂ ਇਹ ਭੱਜ ਗਏ। ਲੇਕਿਨ ਇੱਕ ਗੱਲ ਜ਼ਰੂਰ ਹੈ, ਇਹ ਸਾਰੇ ਘਟਨਾਕ੍ਰਮ ਦੇ ਵਿੱਚ ਕਿ ਕਰਿਆ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਸ਼ਹਿ ਤੇ, ਚਾਹੇ ਉਹ ਪਹਿਲਾਂ ਸ਼ੀਤਲ ਕਰਦਾ ਸੀ, ਚਾਹੇ ਫਿਰ ਉਹ ਰਿੰਕੂ ਕਰਦਾ ਸੀ, ਚਾਹੇ ਹੁਣ ਅਰੋੜਾ ਕਰ ਰਿਹਾ, ਚਾਹੇ ਉਹਨੂੰ ਪਰਿਵਾਰਾਂ ਦੀ ਸ਼ਹਿ ਹੈ ਜਾਂ ਪਰਿਵਾਰ ਕਰਾ ਰਿਹਾ ਹੈ, ਸਾਰਾ ਕੁਝ ਆਮ ਆਦਮੀ ਪਾਰਟੀ ਦਾ। ਇਸ ਕਰਕੇ ਅਸਲੀ ਭਾਂਡਾ ਤਾਂ ਆਮ ਆਦਮੀ ਪਾਰਟੀ ਦਾ ਭੰਨ ਹੋਣ ਵਾਲਾ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰਤਾ, ਜਿਹਨੇ ਪੰਜਾਬ ਦੇ ਵਿੱਚ ਅਜਿਹੇ ਬੰਦਿਆਂ ਨੂੰ ਪਰੋਲ, ਯਾਰ ਬਾਬੇ ਨੂੰ ਲੈ ਕੇ ਆਉਂਦੇ ਸੀ ਬੀਜੇਪੀ ਵਾਲੇ, ਇਹ ਨਵਾਂ ਕੰਮ ਸਿੱਖ ਗਏ।
ਬਾਬਾ ਕਿਹੜਾ?
ਉਹ ਬਾਬਾ ਕਿਹੜਾ, ਉਹ ਸਿਰਸੇ ਵਾਲੇ ਬਾਬਾ ਜੀ ਨੂੰ ਤਾਂ ਲੈ ਕੇ ਆਉਂਦੇ ਸੀ ਇਹ, ਆ ਆ ਹੁਣ ਇਹਨੂੰ ਲੈ ਕੇ ਆਉਣ ਲੱਗ ਗਏ।
ਰਾਮਦੇਵ। ਅੱਛਾ ਅੱਛਾ।
ਆ ਸਿੱਧੀ ਉਹ ਹੈ, ਲੈ ਯਾਰ ਹੱਦ ਹੋ ਗਈ। ਕਿਆ ਹੁਣ ਮਰਵਾਉਣੇ ਆ ਇੱਥੇ ਜਲੰਧਰ ਦੇ ਲੋਕ? ਇਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ। ਸੋ ਮੈਂ ਮੰਗ ਕਰਦਾ ਕਿ ਇਹਦੀ ਪਰੋਲ ਵਾਪਸ ਕੀਤੀ ਜਾਵੇ। ਜੋ ਇਲਜ਼ਾਮ ਸ਼ੀਤਲ ਅੰਗੁਰਾਲ ਨੇ ਲਗਾਏ ਹੈ, ਉਹਨਾਂ ਦੀ ਹਾਈ ਕੋਰਟ ਸੁਓ ਮੋਟੋ ਉਹਨਾਂ ਨੂੰ ਲਵੇ ਤੇ ਉਹਦੇ ਤੇ ਸੀਬੀਆਈ ਇਨਕੁਆਇਰੀ ਮਾਰ ਕਰੇ। ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਾਗੋ, ਮਿਲ ਕੇ ਨਾ ਖੇਲੋ। ਤੁਸੀਂ ਉਹਨੂੰ ਖੜਾ ਤਾਂ ਦਿੱਤਾ ਸਟੇਜ ਪਰ, ਉਹਨੂੰ ਫਿਰ ਤਕੜਾ ਤਾਂ ਕਰ ਦਿੰਦੇ। ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਵੀ ਬਚਾਣੀ। ਉਹ ਵੀ ਠੀਕ ਹੈ ਇੱਕ ਜਗ੍ਹਾ ਕਿ ਕਿੰਨਾ ਕੁ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ। ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਹੈ, ਮੈਂ ਉਹਦੇ ਨਾਲ ਖੜਾ। ਮੈਂ ਕਹਿੰਦਾ ਮੈਨੂੰ ਦਵੇ ਉਹ, ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਰਿਲੀਜ਼ ਕਰਦਾ, ਦੇ ਦਿਓ ਮੈਨੂੰ, ਕਿਉਂਕਿ ਹਰ ਬੰਦਾ ਨਹੀਂ ਕਰ ਸਕਦਾ। ਅਸੀਂ ਤਾਂ ਆਪਣਾ ਘਰ-ਬਾਰ ਛੱਡ ਕੇ ਕੱਫਣ ਬੰਨ੍ਹ ਕੇ ਅੱਜ ਦੇ ਨਹੀਂ ਤੁਰੇ ਵੇ, ਕਦੇ ਤੁਰੇ ਪਏ ਆ।
ਬੀਜੇਪੀ ਸਾਥ ਨਹੀਂ ਦੇ ਰਹੀ ਸ਼ੀਤਲ ਦਾ ਮਤਲਬ?
ਨਹੀਂ, ਜੇ ਦੇ ਰਹੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ। ਕਿਆ ਸੀਗਾ ਆਡੀਓ? ਜਦ ਹੁਣ ਸਾਰਾ ਕੁਝ ਉਹਨੇ ਦੱਸੇ ਦਿੱਤਾ, ਆਡੀਓ ਦੇ ਵਿੱਚ ਕਿਹਾ ਹੈ ਕਿ ਉਹਦੇ ਪਰਿਵਾਰ ਦੇ ਕਾਲੇ ਕਾਰਨਾਮੇ ਹੈ, ਅਰੋੜੇ ਦੇ ਕਾਲੇ ਕਾਰਨਾਮੇ ਹੈ, ਤਾਂ ਫਿਰ ਖੋਲ ਦਿੰਦਾ।
ਇਹ ਤਾਂ ਕੱਲ੍ਹ ਸੀਐਮ ਨੇ ਵੀ ਕਿਹਾ ਹੈ ਕਿ ਜਿਹੜਾ ਤੂੰ ਕੱਲ੍ਹ ਸਬੂਤ ਪੇਸ਼ ਕਰਨੇ, ਅੱਜ ਕਰ ਦੇ। ਉਹ ਤਾਂ ਉਹ ਵੀ ਕਹਿ ਰਹੇ ਨੇ।
ਚਲੋ ਉਹਨੇ ਉਹਨੂੰ ਬੀਜੇਪੀ ਵਾਲੇ ਦੋ ਜਿਹੜੇ ਅਪਰੋਚ ਹੋਏ ਵੀ ਉਹਨਾਂ ਨੇ ਆ ਕੇ ਦੱਸਤਾ ਹੋਣਾ, ਕਹਿਤਾ ਹੋਣਾ ਵੀ ਜਿਸ ਤਰ੍ਹਾਂ ਖਹਿਰੇ ਨੇ ਦਿੱਤੀ ਹੈ, ਜਿਸ ਤਰ੍ਹਾਂ ਦੂਸਰਿਆਂ ਨੇ ਦਿੱਤੀ ਹੈ, ਉਸ ਤਰ੍ਹਾਂ ਤੂੰ ਵੀ ਸੀਐਮ ਨੂੰ ਕਿਹਾ, ਗਵਰਨਰ ਨੂੰ ਤਾਂ ਦੇ ਦਿੰਦਾ, ਘੱਟ ਤੇ ਘੱਟ ਕੁਝ ਗੱਲ ਤਾਂ ਬਣ ਜਾਂਦੀ। ਪਰ ਇੱਕ ਗੱਲ ਕੁਐਸਚਨ ਖੜਾ ਹੋ ਗਿਆ ਕਿ ਅਰੋੜਾ ਦਾ ਪਤਾ ਲੱਗ ਗਿਆ, ਕਟਹਿਰੇ 'ਚ ਖੜਾ ਹੋ ਗਿਆ, ਮੁੱਖ ਮੰਤਰੀ ਦਾ ਪਰਿਵਾਰ ਕਟਹਿਰੇ ਵਿੱਚ ਖੜਾ ਹੋ ਗਿਆ।
ਬਲਜੀਤ ਭਾਨਾ
ਮੁੱਖ ਮੰਤਰੀ ਅੱਜ ਕਟਹਿਰੇ 'ਚ ਖੜਾ, ਉਹ ਚਾਹੇ ਜਿੰਨਾ ਮਰਜ਼ੀ ਸੱਚਾ ਬਣ ਜਾਵੇ, ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜਿਹਦੇ 'ਚ ਕਿਆ ਹੈ। ਜੇ ਸੱਚਾਈ ਹੈ, ਉਹਨੂੰ ਸੱਚਾਈ ਪਰ ਲੈ ਕੇ ਆਵੇ।
ਬਲਜੀਤ ਭਾਨਾ ਵਾਲੇ ਮਾਮਲੇ 'ਚ ਲਿਖਤੀ ਕੰਪਲੇਂਟ ਦਓਗੇ ਤੁਸੀਂ?
ਐਸੀ ਲਿਖਤੀ ਕੰਪਲੇਂਟ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ। ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਸ਼ਨ ਲੁੱਟਣ ਦੀ ਜਿਹੜੀ ਕੋਸ਼ਿਸ਼ ਹੈ, ਉਹਨੂੰ ਅਸੀਂ ਨਾਕਾਮ ਕਰਾਂਗੇ। ਬਹੁਤ ਧੰਨਵਾਦ ਸਾਰਿਆਂ ਦਾ, thank ਬਹੁਤ।